ਸੁਖਬੀਰ ਸਿੰਘ ਬਾਦਲ ਦਾ ਮੁਆਫੀਨਾਮਾ ਸਿਆਸਤ ਦੇ ਵਿੱਚ ਇੱਕ ਖਲਾਅ ਪੈਦਾ ਕਰ ਦਿੰਦਾ ਹੈ ਔਰ ਇਹ ਲੱਗਣ ਲੱਗ ਗਿਆ ਸੀ ਕਿ ਇਸ ਖਲਾਅ ਨੂੰ ਹੁਣ ਸ਼ਾਇਦ Shiromani Akali Dal ਦੇ ਸਮਰਥਨ ਦੇ ਨਾਲ ਭਰਿਆ ਜਾਵੇਗਾ, ਪਰ ਉਸ ਮਾਮਲੇ ਦੇ ਵਿੱਚ ਹੁਣ ਕਿਤੇ ਨਾ ਕਿਤੇ ਰੁਕਾਵਟਾਂ ਪੈਂਦੀਆਂ ਨਜ਼ਰ ਆ ਰਹੀਆਂ ਨੇ। ਰੁਕਾਵਟਾਂ ਦੀ ਸ਼ੁਰੂਆਤ ਢੀਂਡਸਾ ਗਠਨ ਤੋਂ ਹੀ ਹੋ ਗਈ ਹੈ। ਢੀਂਡਸਾ ਧੜੇ ਨੇ ਦੁਬਾਰਾ ਵਿਚਾਰ ਕਰਨ ਦੀ ਗੱਲ ਕੀਤੀ ਹੈ। ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਮੁਆਫੀਨਾਮੇ ਤੋਂ ਐਨ ਬਾਅਦ ਢੀਂਡਸਾ ਧੜਾ ਇਹ ਤਾਂ ਐਕਟਿਵ ਹੋ ਜਾਂਦਾ ਆ ਕਿ ਦੇਰ ਆਏ ਦਰੁਸਤ ਆਏ, ਪਰ ਉਸ ਤੋਂ ਬਾਅਦ ਹੁਣ ਇਹ ਨਜ਼ਰ ਆਉਣ ਲੱਗ ਗਿਆ ਹੈ ਕਿ ਢੀਂਡਸਾ ਧੜਾ ਦੁਬਾਰਾ ਵਿਚਾਰ ਕਰਨਾ ਚਾਹੁੰਦਾ ਆ, ਬਾਦਲ ਦੇ ਮੁਆਫੀਨਾਮੇ ਨੂੰ ਇੱਕ ਵਾਰ ਦੁਬਾਰਾ ਘੋਖਣਾ ਚਾਹੁੰਦਾ ਆ ਕਿ ਸੁਖਬੀਰ ਬਾਦਲ ਨੇ ਆਪਣੇ ਮੁਆਫੀਨਾਮੇ ਦੇ ਵਿੱਚ ਕਿਹਾ ਕੀ ਹੈ, ਔਰ ਉਸ ਨੂੰ ਲੈ ਕੇ ਹੁਣ ਇਹ ਨਵਾਂ ਵਿਵਾਦ ਸ਼ੁਰੂ ਹੋ ਗਿਆ। ਦਰਅਸਲ ਜਿੱਥੇ ਇਹ ਗੱਲਾਂ ਕੀਤੀਆਂ ਜਾ ਰਹੀਆਂ ਸੀ ਕਿ ਹੁਣ ਕੁਝ ਦਿਨਾਂ ਦੀ ਵਿੱਥ ਰਹਿ ਗਈ ਹੈ ਔਰ ਢੀਂਡਸਾ ਧੜਾ ਦੁਬਾਰਾ Shiromani Akali Dal ਬਾਦਲ ਦੇ ਨਾਲ ਜਾ ਕੇ ਰਲ ਜਾਵੇਗਾ, ਉਹ ਹੁਣ ਦੁਬਾਰਾ ਵਿਚਾਰਾਂ ਦੇ ਵਿੱਚ ਪੈ ਗਿਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਢੀਂਡਸਾ ਧੜਾ ਵੱਖਰਾ ਹੁੰਦਾ ਆ ਬਾਦਲਾਂ ਤੋਂ, Shiromani Akali Dal ਬਾਦਲ ਦੇ ਹਰ ਅਹੁਦੇ ਤੋਂ ਅਸਤੀਫਾ ਦਿੰਦਾ ਆ ਤੇ ਉਸ ਤੋਂ ਬਾਅਦ ਦੋ ਹਜ਼ਾਰ ਵੀਹ ਤੱਕ ਆਪਣੀ ਪਾਰਟੀ ਕਨਸਟੀਟਿਊਟ ਕਰ ਲੈਂਦਾ ਆ। ਔਰ ਇਸ ਧੜੇ ਨੇ ਹੁਣ ਤੱਕ ਵੱਧ ਕਰਕੇ ਭਾਜਪਾ ਦੇ ਨਾਲ ਗੱਠਜੋੜ ਕਰਕੇ ਕਹੀਏ ਜਾਂ ਫਿਰ ਉਹਨਾਂ ਦੀ ਹਮਾਇਤ ਕਰਕੇ ਆਪਣਾ ਆਪਣੀ ਕਾਰਗੁਜ਼ਾਰੀ ਜਿਹੜੀ ਆ ਉਹ ਕੀਤੀ ਹੈ। ਯਾਨੀ ਕਿ ਲੰਘੇ ਜਿਹੜੇ ਚਾਰ ਸਾਲ ਹੋਏ ਨੇ ਦੋ ਹਜ਼ਾਰ ਵੀਹ ਤੋਂ ਬਾਅਦ, ਉਹਨਾਂ ਦੇ ਵਿੱਚ ਵੱਧ ਕਰਕੇ ਭਾਜਪਾ ਦੇ ਨਾਲ ਹਮਜੋਲੀ ਰਹੀ ਹੈ ਇਹ ਪਾਰਟੀ ਜਿਹੜੀ ਸੁਖਦੇਵ ਸਿੰਘ ਢੀਂਡਸਾ ਦੀ ਪਾਰਟੀ ਰਹੀ ਹੈ। ਪਰ ਇਸ ਮਾਮਲੇ ਦੇ ਵਿੱਚ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੇ ਮੁਆਫੀਨਾਮੇ ਤੋਂ ਬਾਅਦ ਹਾਲਾਤ ਕੁਝ ਬਦਲਦੇ ਨਜ਼ਰ ਆ ਰਹੇ ਸੀ। ਜਿੱਥੇ ਸੁਖਬੀਰ ਸਿੰਘ ਬਾਦਲ ਆਪਣਾ ਮੁਆਫੀਨਾਮਾ ਸਾਹਮਣੇ ਰੱਖਦੇ ਨੇ, ਕਥਿਤ ਮੁਆਫੀਨਾਮਾ ਸਾਹਮਣੇ ਰੱਖਦੇ ਨੇ, ਉਸ ਕਥਿਤ ਮੁਆਫੀਨਾਮੇ ਤੋਂ ਬਾਅਦ ਜਿਵੇਂ ਕਿ ਦੱਸਿਆ ਕਿ ਇੱਕ ਖਲਾਅ ਪੈਦਾ ਹੋਇਆ ਸੀ ਜਿਸ ਦੇ ਵਿੱਚ ਢੀਂਡਸਾ ਧੜਾ ਜਿਹੜਾ ਉਹ ਆਪਣਾ ਸਮਰਥਨ ਕਿਤੇ ਨਾ ਕਿਤੇ ਦਿੰਦਾ ਨਜ਼ਰ ਆ ਰਿਹਾ ਸੀ। ਪਰ ਹੁਣ ਢੀਂਡਸਾ ਧੜੇ ਨੇ ਮੀਟਿੰਗਸ ਜਿਹੜੀਆਂ ਨੇ ਉਹ ਦੁਬਾਰਾ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਖਾਸ ਕਰਕੇ ਆਪਣੇ ਹੀ ਵਰਕਰਾਂ ਦੇ ਨਾਲ ਮੀਟਿੰਗਸ ਕਰ ਰਿਹਾ ਢੀਂਡਸਾ ਧੜਾ, ਭਾਵੇਂ ਉਹ ਲੀਡਰ ਹੋਣ ਭਾਵੇਂ ਉਹ ਜ਼ਮੀਨੀ ਪੱਧਰ ਤੇ ਕੰਮ ਕਰਨ ਵਾਲੇ ਵਰਕਰ ਹੋਣ, ਉਹਨਾਂ ਨਾਲ ਵਿਸ਼ੇਸ਼ ਮੀਟਿੰਗਸ ਕੀਤੀਆਂ ਜਾ ਰਹੀਆਂ ਨੇ ਔਰ ਉਹਨਾਂ ਮੀਟਿੰਗਸ ਦੇ ਨਤੀਜੇ ਵਜੋਂ ਇਹ ਐਲਾਨਿਆ ਜਾਵੇਗਾ ਕਿ ਕੀ ਸਮਰਥਨ ਹੋਵੇਗਾ ਜਾਂ ਨਹੀਂ। ਕਿਉਂਕਿ ਇੱਕ ਪਾਸੇ ਤਾਂ ਇਹ ਦਾਅਵਾ ਕੀਤਾ ਜਾ ਰਿਹਾ, ਜਿਹੜੇ ਵਰਕਰ ਨੇ ਉਹ ਦਾਅਵਾ ਕਰ ਰਹੇ ਨੇ ਕਿ Shiromani Akali Dal ਦੇ ਵਿੱਚ ਆਇਆ ਨਿਘਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਅਲੱਗਾ ਹੋਣ ਤੋਂ ਬਾਅਦ ਹੀ ਸਹੀ ਹੋ ਸਕਦਾ ਆ, ਪ੍ਰਕਾਸ਼ ਸਿੰਘ ਬਾਦਲ ਨੂੰ ਆਪਣੇ ਅਹੁਦੇ ਤੋਂ ਉਤਰ ਜਾਣਾ ਚਾਹੀਦਾ ਆ। ਇਹ ਵੀ ਗੱਲਾਂ ਕਿਤੇ ਨਾ ਕਿਤੇ ਹੁੰਦੀਆਂ ਨਜ਼ਰ ਆ ਰਹੀਆਂ ਨੇ। ਇਹ ਪਹਿਲਾਂ ਵੀ ਹੋ ਰਹੀਆਂ ਸੀ ਪਰ ਹੁਣ ਵੀ ਹੋ ਰਹੀਆਂ ਨੇ। ਇਸ ਮਾਮਲੇ ਨੂੰ ਲੈ ਕੇ ਕੋਈ ਦੋ ਰਾਏ ਨਹੀਂ ਹੈਗੀ। ਇੱਥੋਂ ਤੱਕ ਇਲਜ਼ਾਮ ਲਗਾ ਦਿੱਤੇ ਗਏ ਕਿ Shiromani Akali Dal ਬਾਦਲ ਦੇ ਵਿੱਚ ਹੁਕਮ ਥੋਪੇ ਜਾਂਦੇ ਨੇ। ਪਹਿਲਾਂ ਜਿੱਥੇ Shiromani Akali Dal ਜਦੋਂ ਬਾਦਲਾਂ ਦਾ ਰਾਜ ਨਹੀਂ ਸੀ, ਉਦੋਂ Shiromani Akali Dal ਦੇ ਵਿੱਚ ਇਕੱਠਿਆਂ ਬੈਠ ਕੇ ਗੱਲਬਾਤ ਕਰਕੇ ਡਿਸੀਜਨ ਲਿਆ ਜਾਂਦਾ ਸੀ, ਪਰ ਹੁਣ ਜਦੋਂ ਤੋਂ ਬਾਦਲ ਰਾਜ ਆਇਆ ਉਦੋਂ ਤੋਂ ਹੀ ਇਹ ਹੁਕਮ ਜਿਹੜੇ ਨੇ ਥੋਪੇ ਜਾ ਰਹੇ ਨੇ, ਜਾਣ ਬੁੱਝ ਕੇ ਉਹਨਾਂ ਤੇ ਥੋਪਿਆ ਜਾ ਰਿਹਾ ਹੈ ਹੁਕਮਾਂ ਨੂੰ ਔਰ ਜਮਹੂਰੀਅਤ ਦਾ ਕਤਲ ਦੱਸਿਆ ਆ Shiromani Akali Dal ਬਾਦਲ ਦੇ ਅੰਦਰ। ਇਹੋ ਇਹੋ ਜਿਹੀਆਂ ਟਿੱਪਣੀਆਂ ਸਾਹਮਣੇ ਆਈਆਂ ਜਿਹੜੀਆਂ ਹੈਰਾਨ ਕਰ ਦੇਣਗੀਆਂ ਔਰ ਉਸੇ ਨੂੰ ਲੈ ਕੇ ਹੁਣ ਵਿਚਾਰ ਵਿਮਰਨ ਦੁਬਾਰਾ ਕਰਨ ਦੀ ਗੱਲ ਕੀਤੀ ਗਈ ਹੈ।
ਢੀਂਡਸਾ ਧੜਾ ਖਾਸ ਕਰਕੇ ਆਪਣੇ ਵਰਕਰਾਂ ਦੇ ਨਾਲ ਇਹ ਵਿਚਾਰ ਕਰਦਾ ਪਿਆ। ਪਰ ਦੂਜੇ ਪਾਸੇ ਜਦੋਂ ਬੀਬੀ ਜਗੀਰ ਕੌਰ ਨਾਲ ਗੱਲ ਕੀਤੀ ਜਾਵੇ ਤਾਂ ਬੀਬੀ ਜਗੀਰ ਕੌਰ ਦਾ ਸਾਫ਼ ਕਹਿਣਾ ਆ ਕਿ ਉਹ Akali Dal ਦੇ ਨਾਲ ਹੀ ਨੇ, ਉਹ ਕੋਈ ਅਲੱਗਾ ਨਹੀਂ ਹੈ, ਭਾਵੇਂ ਪਾਰਟੀ ਦੇ ਨਾਲ ਉਹਨਾਂ ਦੇ ਮਨਮੁਟਾਵ ਹੋਣ, ਪਰ ਬੀਬੀ ਜੀ ਦਾ ਇਹ ਸਾਫ਼ ਕਹਿਣਾ ਆ ਕਿ ਉਹ Shiromani Akali Dal ਦੇ ਨਾਲ ਹੀ ਨੇ। ਔਰ ਇਸੇ ਨੂੰ ਲੈ ਕੇ ਕਿਤੇ ਨਾ ਕਿਤੇ ਹੁਣ ਦੁਬਾਰਾ ਖਲਬਲੀ ਮੱਚਦੀ ਨਜ਼ਰ ਆ ਰਹੀ ਹੈ। ਜਿੰਨੇ ਵੀ Shiromani Akali Dal ਹੁਣ ਤੱਕ ਬਣ ਚੁੱਕੇ ਨੇ, ਉਹਨਾਂ ਦੀ ਪੰਥਕ ਏਕਤਾ ਦੀ ਗੱਲ ਕੀਤੀ ਜਾ ਰਹੀ ਸੀ, ਪੰਥਕ ਇਕੱਤਰਤਾ ਦੀ ਗੱਲ ਕੀਤੀ ਜਾ ਰਹੀ ਸੀ, ਪਰ ਹੁਣ ਸੁਖਬੀਰ ਸਿੰਘ ਬਾਦਲ ਦੇ ਮੁਆਫੀਨਾਮੇ ਦੇ ਬਾਰੇ 'ਚ ਦੁਬਾਰਾ ਸੋਚਿਆ ਜਾ ਰਿਹਾ, ਖਾਸ ਕਰਕੇ ਢੀਂਡਸਾ ਧੜੇ ਦੇ ਵੱਲੋਂ। ਆਉਣ ਵਾਲਾ ਸਮਾਂ ਕੀ ਕੁਝ ਲੈ ਕੇ ਆਵੇਗਾ, ਇਹ ਵਕਤ ਦੱਸਦਾ ਆ, ਪਰ Shiromani Akali Dal ਮਾਮਲੇ ਦੇ ਵਿੱਚ ਅਜੇ ਹਲਚਲ ਜਾਰੀ ਹੈ।
Subscribe to One India channel and never miss an update.